ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਆਪੇ ਫਰਕ ਕੀਤੋਨ ਘਟ ਅੰਤਰ, ਆਪੇ ਬਣਤ ਬਣਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਵਾਹਿਗੁਰੂ ਕੋ ਸਹਿਜ ਨ ਪਾਏ, ਗੁਰਮੁਖ ਸਹਿਜ ਸਮਾਵਣਿਆ। ਰਹਾਉ। ਤੂੰ ਆਪੇ ਸੋਹੇ ਆਪੇ ਜਗ ਮੋਹੇ, ਤੂੰ ਆਪੇ ਨਦਰੀ ਜਗਤ ਪਰੋਵੇ। ਤੂੰ ਆਪੇ ਦੁਖ ਸੁਖ ਦੇਵੇ ਕਰਤੇ, ਗੁਰਮੁਖ ਹਰ ਦੇਖਾਵਣਿਆ। ਆਪੇ ਕਰਤਾ ਕਰੇ ਕਰਾਈ, ਆਪੇ ਸ਼ਬਦ ਗੁਰ ਮਨ ਵਸਾਈ। ਸ਼ਬਦ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਪ ਸੁਣਾਵਣਿਆ। ਤੂੰ ਆਪੇ ਕਰਤਾ ਆਪੇ ਭੁਗਤਾ, ਬੰਧਨ ਤੋੜੇ ਸਦਾ ਹੈ ਮੁਕਤਾ। ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ। ਆਪੇ ਮਾਇਆ ਆਪੇ ਸਾਇਆ, ਆਪੇ ਮੋਹ ਸਭ ਜਗਤ ਉਪਾਇਆ। ਆਪੇ ਗੁਣ ਦਾਤਾ ਗੁਣ ਗਾਵੈ, ਆਪੇ ਆਖ ਸੁਣਾਵਣਿਆ। ਆਪੇ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ। ਤੁਝ ਤੇ ਬਾਹਰ ਕਛੂ ਨ ਹੋਵੈ, ਤੂੰ ਆਪੇ ਕਾਰੇ ਲਾਵਣਿਆ। ਆਪੇ ਮਾਰੇ ਆਪ ਜੀਵਾਏ, ਆਪੇ ਖੇਲੇ ਖੇਲ ਮਿਲਾ, ਆਪੇ ਮੇਲੇ ਮੇਲ ਮਿਲਾਈ। ਸੇਵਾ ਤੇ ਸਦਾ ਸੁਖ ਪਾਇਆ, ਗੁਰਮੁਖ ਸਹਿਜ ਸਮਾਵਣਿਆ। ਆਪੇ ਉੱਚਾ ਆਪੇ ਉੱਚਾ ਊਚੋ ਹੋਈ, ਜਿਸ ਆਪ ਬਿਖਾਲੇ ਸੋ ਵੇਖੇ ਕੋਈ। ਨਾਨਕ ਨਾਮ ਵਸੇ ਘਟ ਅੰਤਰ, ਆਪੇ ਵੇਖ ਬਿਖਾਲਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਜੀ ਆਪਾਂ ਨੂੰ। ਗੁਰੂ ਦੀ ਕਿਰਪਾ ਸਦਕਾ ਆਪਾਂ ਕੱਲ੍ਹ ਇਹ ਸ਼ਬਦ ਜਿਹੜਾ ਅੱਜ ਗਾਇਨ ਕੀਤਾ, ਇਹਦੀ ਵਿਚਾਰ ਆਪਾਂ ਕੱਲ੍ਹ ਲਈ ਸੀ ਗੁਰੂ ਤੋਂ, ਵੀ ਅਕਾਲ ਪੁਰਖ ਵਾਹਿਗੁਰੂ ਆਪੇ ਹੀ ਸਭ ਕੁਛ ਕਰਨ ਵਾਲਾ, ਸਾਰਾ ਕੁਛ ਆਪੇ ਹੀ ਪੈਦਾ ਕਰਨ ਵਾਲਾ, ਆਪੇ ਹੀ ਮਾਰਨ ਵਾਲਾ, ਆਪੇ ਹੀ ਜਨਮ ਦੇਣ ਵਾਲਾ। ਅਗਲਾ ਸ਼ਬਦ ਆਪਾਂ ਪਾਵਨ ਪਵਿੱਤਰ ਅੰਗ 126 ਤੇ ਸੁਭਾਏਮਾਨ ਜਿਹੜਾ ਸ਼ਬਦ ਹੈ, ਇਹਦੀ ਆਪਾਂ ਵਿਚਾਰ ਲੈਂਦੇ ਹਾਂ ਅੱਜ। ਗੁਰੂ ਮਹਾਰਾਜ ਕਹਿੰਦੇ ਨੇ, ਮਾਝ ਮਹੱਲਾ ਤੀਜਾ, ਮੇਰਾ ਪ੍ਰਭ ਭਰਪੂਰ ਰਿਹਾ ਸਭ ਥਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੀਜੇ ਸਰੂਪ ਵਿੱਚ ਸਮਝਾਉਣਾ ਕਰਦੇ ਨੇ ਵੀ ਉਹ ਮੇਰਾ ਪ੍ਰਭੂ ਪ੍ਰਮਾਤਮਾ ਆਪਣਾ ਸਾਰਿਆਂ ਦਾ ਲਾ ਕੇ ਤਾਂ ਸਤਿਗੁਰਾਂ ਨੇ ਆਪਣੇ ਤੇ ਗੱਲ ਸਮਝਾਉਣਾ ਕੀਤਾ ਨਾ, ਵੀ ਉਹ ਮੇਰਾ ਪ੍ਰਭੂ ਭਰਪੂਰ ਰਿਹਾ ਸਭ ਥਾਈਂ, ਸਾਰੇ ਥਾਵਾਂ ਤੇ ਪੂਰਾ ਪੂਰਾ ਹੈ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਾਰਿਆਂ ਦੇ ਉੱਪਰ ਉਹਦੀ ਨਜ਼ਰ ਹੈ, ਉਹਦੀ ਕਿਰਪਾ ਹੈ। ਗੁਰ ਪ੍ਰਸਾਦੀ ਘਰ ਹੀ ਮਹਿ ਪਾਈ। ਗੁਰੂ ਦੀ ਕਿਰਪਾ ਸਦਕਾ ਹਿਰਦੇ ਘਰ ਵਿੱਚ ਪ੍ਰਾਪਤ ਹੋ ਜਾਂਦਾ ਸਾਨੂੰ। ਜਦੋਂ ਗੁਰੂ ਦੀ ਕਿਰਪਾ ਲੈਂਦੇ ਹਾਂ, ਗੁਰੂ ਦੀ ਨਾਮ ਬਾਣੀ ਨਾਲ ਜੁੜਦੇ ਹਾਂ, ਗੁਰੂ ਦੀ ਬਾਣੀ ਨਾਮ ਨਾਲ ਜੁੜਦੇ ਹਾਂ। ਸਦਾ ਸਰੇਵੀ ਇੱਕ ਮਨ ਧਿਆਈ, ਗੁਰਮੁਖ ਸੱਚ ਸਮਾਵਣਿਆ। ਸਦਾ ਸਰੇਵੀ ਇੱਕ ਮਨ ਧਿਆਈ, ਸਦਾ ਸਿਮਰਨ ਭਾਈ ਉਹਨੂੰ ਇੱਕ ਮਨ ਹੋ ਕੇ ਉਹਦੇ ਨਾਲ ਜੁੜ ਜਾ, ਉਹਨੂੰ ਧਿਆਉਣਾ ਕਰ ਤੇ ਗੁਰਮੁਖ ਹੋ ਜਾ, ਸੱਚ ਵਿੱਚ ਸਮਾ ਜਾਏਗਾ ਮਹਾਰਾਜ ਕਹਿੰਦੇ। ਤੇ ਸਮਾਏ ਵੀ ਨੇ ਸੱਚ ਵਿੱਚ ਗੁਰਮੁਖ ਪਿਆਰੇ। ਆਪਾਂ ਇਤਿਹਾਸ 'ਚ ਨਿਗਾਹ ਮਾਰਦੇ ਹੀ ਹਾਂ, ਭਗਤ ਪਿਆਰੇ ਸਾਹਿਬਾਨਾਂ ਦੀ 15 ਭਗਤ ਸਾਹਿਬਾਨਾਂ ਦੀ ਬਾਣੀ ਆ, ਸਮਾਏ ਹੋਏ ਨੇ। ਭੱਟ ਸਾਹਿਬਾਨਾਂ ਦੀ ਬਾਣੀ ਆ, 11 ਭੱਟ ਸਾਹਿਬਾਨਾਂ ਦੀ ਬਾਣੀ ਆ, ਸਮਾਏ ਹੋਏ ਨੇ। ਇਹ ਗੁਰਮੁਖ ਪਿਆਰੇ ਨੇ। ਗੁਰ ਪ੍ਰਸਾਦੀ ਘਰ ਹੀ ਮਹਿ ਪਾਈ, ਸਦਾ ਸਰੇਵੀ ਇੱਕ ਮਨ ਧਿਆਈ। ਗੁਰਮੁਖ ਸੱਚ ਸਮਾਵਣਿਆ, ਹਉ ਵਾਰੀ ਜੀਉ ਵਾਰੀ, ਜਗ ਜੀਵਨ ਮਨ ਬਸਾਵਣਿਆ। ਉਹ ਜਗਤ ਨੂੰ ਜੀਵਨ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਜਿਹੜੇ ਗੁਰਮੁਖ ਪਿਆਰਿਆਂ ਨੇ ਮਨ ਵਿੱਚ ਵਸਾਇਆ ਹੈ, ਉਹਨਾਂ ਤੋਂ ਬਲਿਹਾਰ ਜਾਈਏ ਮਹਾਰਾਜ ਕਹਿੰਦੇ। ਹਰ ਜਗ ਜੀਵਨ ਨਿਰਭਉ ਦਾਤਾ, ਉਹ ਹਰੀ ਪ੍ਰਭੂ ਪ੍ਰਮਾਤਮਾ ਜਗਤ ਨੂੰ ਜੀਵਨ ਦੇਣ ਵਾਲਾ ਹੈ, ਨਿਰਭਉ ਹੈ, ਦਾਤਾ ਹੈ, ਦਾਤਾਂ ਦੇਣ ਵਾਲਾ। ਗੁਰਮਤਿ ਸਹਿਜ ਸਮਾਵਣਿਆ, ਗੁਰਮਤਿ ਲੈ ਕੇ, ਗੁਰੂ ਤੋਂ ਮੱਤ ਲੈ ਕੇ ਸਹਿਜੇ ਸਹਿਜੇ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੀਵ ਆਤਮਾ ਸਮਾ ਜਾਂਦੀ ਹੈ। ਜੀਂਦੇ ਜੀ ਜੀ ਮਨੁੱਖਾ ਜਨਮ ਭੋਗਦਿਆਂ ਭੋਗਦਿਆਂ ਜੀਂਦੇ ਜੀ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਸਮਾਉਣਾ ਮਨ ਨੇ, ਜੀਵਾਤਮਾ ਨੇ ਇੱਕ ਮਿੱਕ ਹੋਣਾ ਪ੍ਰਭੂ ਪਰਮਾਤਮਾ ਦੇ ਨਾਲ। ਚੰਗੇ ਕੰਮ ਕਰਕੇ, ਉਹਦੇ ਗੁਣ ਗਾ ਕੇ, ਗੁਰੂ ਦੇ ਸਿਧਾਂਤ ਤੇ ਚੱਲ ਕੇ। ਰਹਾਉ। ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਘਰ ਮਹਿ ਧਰਤੀ ਧੌਲ ਪਤਾਲਾ। ਜਿਵੇਂ ਪੰਕਤੀ ਆਉਂਦੀ ਹੁੰਦੀ ਹੈ ਨਾ, ਜੋ ਬਰਮੰਡੇ ਸੋਈ ਪਿੰਡੇ। ਮਹਾਰਾਜ ਕਹਿੰਦੇ ਘਰ ਮਹਿ ਧਰਤੀ, ਹਿਰਦੇ ਘਰ ਵਿੱਚ ਹੀ ਉਹ ਧਰਤੀ ਹੈ ਜਿਹਦੇ ਵਿੱਚੋਂ ਇਹ ਪੌਦਾ ਪੈਦਾ ਹੋਣਾ ਨਾਮ ਵਾਲਾ, ਪ੍ਰਭੂ ਪਰਮਾਤਮਾ ਦੇ ਨਾਮ ਵਾਲਾ। ਘਰ ਮਹਿ ਧਰਤੀ ਧੌਲ ਪਤਾਲਾ। ਧੌਲ ਧਰਮ, ਜਿਹਨੂੰ ਧੌਲਾ ਬਲਦ ਕਹਿੰਦੇ ਨੇ, ਧੌਲ ਧਰਮ ਆ ਜੀ ਵੈਸੇ ਤਾਂ ਲਿਖਿਆ ਮਹਾਰਾਜ ਨੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਸੂਤਰ ਦੇ ਵਿੱਚ ਪਰੋ ਕੇ ਰੱਖਿਆ ਹੋਇਆ ਸਾਰੇ ਸੰਸਾਰ ਨੂੰ। ਮਹਾਰਾਜ ਕਹਿਣਾ ਕਰਦੇ ਨੇ, ਘਰ ਮਹਿ ਧਰਤੀ ਧੌਲ ਪਤਾਲਾ, ਘਰ ਹੀ ਮਹਿ ਪ੍ਰੀਤਮ ਸਦਾ ਹੈ ਵਾਲਾ। ਉਹ ਹਿਰਦੇ ਘਰ ਵਿੱਚ ਹੀ ਪ੍ਰਭੂ ਪਰਮਾਤਮਾ ਪ੍ਰੀਤਮ ਅੰਦਰ ਹੀ ਹੈ ਤੇਰੇ, ਅੰਦਰੋਂ ਹੀ ਪ੍ਰਗਟ ਹੋਣਾ। ਪਰ ਪ੍ਰਗਟ ਹੋਣਾ ਗੁਰੂ ਤੋਂ ਗਿਆਨ ਲੈ ਕੇ, ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ, ਮਨ ਆਈਆਂ ਨਾਲ ਨਹੀਂ ਵੀ ਜੋ ਮਨ ਦੇ ਵਿੱਚ ਆ ਗਿਆ ਉਹੀ ਠੀਕ ਆ ਨਾ। ਗੁਰੂ ਦੇ ਕਹਿਣੇ ਮੁਤਾਬਕ ਇੱਕ ਆੜ ਦੇ ਵਿੱਚ ਚੱਲਣਾ ਪੈਣਾ, ਗੁਰੂ ਦੇ ਨਿਯਮ ਵਿੱਚ। ਜਦੋਂ ਨਿਯਮ ਵਿੱਚ ਆ ਗਿਆ ਫਿਰ ਅੰਦਰ ਹੀ ਆ, ਅੰਦਰੋਂ ਹੀ ਪ੍ਰਗਟ ਹੋ ਜਾਣਾ, ਅੰਦਰੋਂ ਹੀ ਦਿਖਣਾ ਫਿਰ। ਮਹਾਰਾਜ ਕਹਿੰਦੇ ਨੇ, ਘਰ ਮਹਿ ਧਰਤੀ ਧੌਲ ਪਤਾਲਾ, ਘਰ ਹੀ ਮਹਿ ਪ੍ਰੀਤਮ ਸਦਾ ਹੈ ਵਾਲਾ। ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਸਦਾ ਆਨੰਦ ਰਹੇ ਸੁਖ ਦਾਤਾ, ਸਦਾ ਆਨੰਦ ਵਿੱਚ ਰਹਿਣ ਵਾਲਾ ਤੈਨੂੰ ਵੀ ਆਨੰਦ ਦੀ ਦਾਤ ਦੇਗਾ, ਮਿਲਦੀ ਹੈ। ਜੈਸਾ ਸੇਵੇ ਤੈਸਾ ਹੋਏ। ਜਿਹੋ ਜਿਹੇ ਨੂੰ ਸੇਵਾਂਗੇ ਭਾਈ ਉਹੋ ਜਿਹਾ ਹੀ ਮਨ ਹੋਏਗਾ। ਗੁਰੂ ਗੁਰੂ ਕਰਾਂਗੇ ਤਾਂ ਗੁਰੂ ਵਰਗਾ ਮਨ ਹੋਏਗਾ ਇੱਕ ਦਿਨ।
ਗੁਰ ਪਰਮੇਸ਼ਰ ਏਕੋ ਜਾਣ, ਜੈਸਾ ਹਰ ਜਨ ਐਸਾ ਚਾਹੀਏ, ਜੈਸਾ ਹਰ ਹੀ ਹੋਏ। ਗੁਰਬਾਣੀ ਵਿੱਚ ਇਹ ਵੀ ਪੰਕਤੀ ਹੈ ਵੀ ਜਿਹੋ ਜਿਹਾ ਹਰੀ ਪ੍ਰਭੂ ਪਰਮਾਤਮਾ ਹੈ, ਉਹੋ ਜਿਹਾ ਹੀ ਉਹਦਾ ਜਨ ਸੇਵਕ ਚਾਹੀਦਾ, ਭਗਤ। ਤੇ ਜਿਹੋ ਜਿਹਾ ਸਾਡੇ ਸਤਿਗੁਰੂ ਨੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ, ਉਹੋ ਜਿਹਾ ਹੀ ਸਿੱਖ ਚਾਹੀਦਾ। ਇਉਂ ਨਹੀਂ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਨਾ, ਇਉਂ ਨਹੀਂ ਵੀ ਜਿਹੜਾ ਹਿਰਦੇ ਘਰ ਵਿੱਚ ਆ ਗਿਆ ਉਹਦੇ ਗੁਣ ਗਾਉਣੇ ਸ਼ੁਰੂ ਕਰਤੇ, ਨਾ। ਸਤਿਕਾਰ ਸਭ ਦਾ ਹੈ, ਗੁਣ ਅਕਾਲ ਪੁਰਖ ਵਾਹਿਗੁਰੂ ਦੇ ਹੀ ਗਾਉਣੇ ਨੇ, ਉਸਤਤੀ ਗੁਰੂ ਦੀ ਹੀ ਕਰਨੀ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਪਰਿਵਾਰ ਵਾਰਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਚਨ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਕੌਣ ਕਹਿ ਸਕਦਾ? ਦਸ਼ਮੇਸ਼ ਪਿਤਾ ਹੀ ਕਹਿ ਸਕਦਾ। ਹੋਰ ਸੰਸਾਰ ਤੇ ਨਾ ਕਿਸੇ ਨੇ ਇਹ ਗੱਲ ਕਹੀ ਆ ਤੇ ਨਾ ਹੋਈ ਆ। ਐਡੇ ਮਹਾਨ ਨੇ ਸਾਡੇ ਸਤਿਗੁਰੂ ਆਪਣੇ, ਇਹਨਾਂ ਸਤਿਗੁਰਾਂ ਦੇ ਗੁਣ ਗਾਈਏ। ਮਹਾਰਾਜ ਕਹਿਣਾ ਕਰਦੇ ਨੇ, ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਇਸ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੇ ਨਾਲ ਸਾਡਾ ਜੀਵਨ ਪ੍ਰਭੂ ਪਰਮਾਤਮਾ ਦੇ ਨਾਲ, ਜੀਵ ਆਤਮਾ ਪਰਮਾਤਮਾ ਵਿੱਚ ਸਮਾ ਸਕਦੀ ਆ, ਜੀਂਦੇ ਜੀ ਜੀ। ਮੈਂ ਪਹਿਲਾਂ ਵੀ ਗੱਲ ਇਹ ਕਰੀ ਆ, ਕੋਈ ਸਰੀਰ ਛੱਡਣ ਤੋਂ ਬਾਅਦ ਨਹੀਂ ਜੀਵ ਆਤਮਾ ਸਮਾਉਂਦੀ, ਜੀਂਦੇ ਜੀ ਇੱਕ ਮਿੱਕ ਹੋਏ ਰਹਿਣਾ ਗੁਰੂ ਦੇ ਨਾਲ। ਕਾਇਆ ਅੰਦਰ ਹਉਮੈ ਮੇਰਾ, ਇਸ ਕਾਇਆ ਦੇ ਅੰਦਰ ਹਉਮੈ ਵੀ ਆ, ਮੇਰ ਵੀ ਹੈ, ਜਿਹੜੀ ਮੈਂ ਮੈਂ ਕਰਦਾ, ਮੇਰਾ ਕਰਦਾ। ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੂਕੇ ਫੇਰਾ। ਮਹਾਰਾਜ ਕਹਿੰਦੇ ਜੇ ਤੇਰੇ ਇਸ ਹਿਰਦੇ ਘਰ ਦੇ ਅੰਦਰ ਆਪਦੇ ਸਰੀਰ ਦੇ ਵਿੱਚ ਤੂੰ ਹਉਮੈ ਚੱਕੀ ਫਿਰਦਾ ਹੈ, ਮੇਰੀ ਮੇਰੀ ਚੱਕੀ ਫਿਰਦਾ ਹੈ, ਫਿਰ ਜੰਮਣ ਮਰਨ ਤੇਰਾ ਖਤਮ ਨਹੀਂ ਹੋ ਸਕਦਾ। ਆ ਲਿਖਿਆ ਜੀ, ਮਹਾਰਾਜ ਕਹਿੰਦੇ ਨੇ, ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੂਕੇ ਫੇਰਾ। ਤੇਰਾ ਮਰਨ ਜੰਮਣ ਦਾ ਗੇੜ ਖਤਮ ਨਹੀਂ ਹੋ ਸਕਦਾ ਫਿਰ ਸੱਜਣ।
ਗੁਰਮੁਖ ਹੋਵੇ ਸੋ ਹਉਮੈ ਮਾਰੇ। ਜਿਹੜਾ ਗੁਰਮੁਖ ਹੋ ਗਿਆ ਉਹ ਹਉਮੈ ਮਾਰ ਲੈਂਦਾ, ਫਿਰ ਮਾੜੀ ਜਿਹੀ ਗੱਲ ਤੇ ਨਹੀਂ ਤਲਖਦਾ, ਤਲਖੀ ਖਾਂਦਾ। ਆ ਹੁਣ ਮੈਂ ਕਈ ਦੇਖਦਾ ਹੁੰਦਾ, ਚਲੋ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਇਨਸਾਨ ਸਭ, ਜਿੱਥੇ ਜੀਅ ਕਰਦਾ ਅਗਲੇ ਦਾ ਜਾਵੇ, ਜਿਹਨੂੰ ਮੰਨਣਾ ਮੰਨੇ, ਕੋਈ ਇਤਰਾਜ਼ ਨਹੀਂ, ਕਿਉਂਕਿ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਅਤੇ ਜੇ ਗੁਰਬਾਣੀ ਮੁਤਾਬਕ ਕੋਈ ਗੱਲ ਕਹਿ ਦਈਏ ਨਾ, ਉਹ ਤੜਫ ਉੱਠਦੇ ਆ, ਤੜਫ ਉੱਠਦੇ, ਲੈ ਐਂ ਤੂੰ ਕਿਵੇਂ ਕਹਿ ਤਾ, ਐਡੇ ਮਹਾਂਪੁਰਖ ਉਹ, ਇੰਨੇ ਮੰਨੇ ਪਰਮੰਨੀ ਹਸਤੀ। ਵੀ ਭਾਈ ਜੇ ਤਾਂ ਹੁਣ ਸਾਡੇ ਬਾਬੇ ਨੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਜੇ ਇਹਨਾਂ ਤੋਂ ਪਰੇ ਕੋਈ ਬਾਬੇ ਹੈਗੇ ਆ ਤਾਂ ਭਾਈ ਤੁਸੀਂ ਲੱਭੀ ਜਾਓ, ਸਾਨੂੰ ਕੀ ਇਤਰਾਜ਼ ਆ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਇਹ ਤੋਂ ਵੱਡਾ ਬਾਬਾ ਹੈ ਕੋਈ? 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, ਗੁਰੂ ਨਾਨਕ ਸਾਹਿਬ ਨੇ ਪ੍ਰਵਾਨ ਕੀਤਾ, ਉਹਨਾਂ ਨੂੰ ਬਰਾਬਰਤਾ ਦਿੱਤੀ ਹੈ। ਇਹ ਤੋਂ ਵੱਡੇ ਬਾਬੇ ਹੈ? ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਤਿਗੁਰੂ ਨੇ ਗੁਰਤਾ ਗੱਦੀ 'ਤੇ ਬਿਰਾਜਮਾਨ। ਹੁਣ ਇਦੋਂ ਪਰੇ ਦੀ ਕੋਈ ਹੈ ਭਾਈ ਹਸਤੀ ਤਾਂ ਕੋਈ ਇਤਰਾਜ਼ ਨਹੀਂ, ਸਾਨੂੰ ਕੀ ਇਤਰਾਜ਼, ਸਾਨੂੰ ਤਾਂ ਇਤਰਾਜ਼ ਵੈਸੇ ਵੀ ਹੈ ਨਹੀਂ। ਆਪਾਂ ਪਹਿਲਾਂ ਗੱਲ ਕਰੀ ਆ ਵੀ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਹਰੇਕ ਮਨੁੱਖ, ਜਿਹਦੀ ਵੀ ਉਹਨੇ ਸਿਫਤ ਸਲਾਹ ਕਰਨੀ ਹੈ ਕਰੇ, ਜਿਹਨੂੰ ਉਹਨੇ ਮੰਨਣਾ ਮੰਨੇ, ਜਿਹਦੀ ਉਹਨੇ ਪੂਜਾ ਕਰਨੀ ਹੈ ਪੂਜਾ ਕਰੇ। ਪਰ ਗੁਰਬਾਣੀ ਕੀ ਕਹਿੰਦੀ ਹੈ, ਗੁਰੂ ਕੀ ਕਹਿੰਦੇ ਆ? ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੂਕੇ ਫੇਰਾ। ਇਹ ਤੇਰਾ ਮਰਨ ਜੰਮਣ ਦਾ ਗੇੜ ਨਹੀਂ ਕੱਟਿਆ ਜਾਣਾ ਸੱਜਣਾ, ਜਿੰਨਾ ਚਿਰ ਤੂੰ ਮੈਂ ਮੈਂ ਤੇ ਮੇਰੀ ਮੇਰੀ ਰੱਖੀ, ਹਉਮੈ ਦਾ ਹੰਕਾਰ ਚੱਕੀ ਫਿਰਦਾ ਅੰਦਰ, ਤੇ ਮੁੱਕੇਗਾ ਕਦੋਂ? ਮਹਾਰਾਜ ਕਹਿੰਦੇ ਗੁਰਮੁਖ ਹੋਵੇ ਸੋ ਹਉਮੈ ਮਾਰੇ, ਗੁਰਮੁਖ ਹੋਵੇ ਸੋ ਹਉਮੈ ਮਾਰੇ, ਸੱਚੋ ਸੱਚ ਧਿਆਵਣਿਆ। ਉਹ ਆ ਗੁਰਮੁਖ ਜਿਹੜਾ ਸੱਚ ਨੂੰ ਧਿਆਉਂਦਾ ਹੈ, ਸੱਚ ਦੇ ਵਿੱਚ ਹੀ ਜੁੜਿਆ ਹੈ। ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਮਹਾਰਾਜ ਕਹਿੰਦੇ ਇਸ ਸਰੀਰ ਦੇ ਅੰਦਰ ਨਾ ਪਾਪ ਤੇ ਪੁੰਨ ਦੋਨੇ ਭਾਈ ਹੈ।
ਅੱਗੇ ਕੀ ਕਹਿੰਦੇ ਨੇ ਸਤਿਗੁਰੂ? ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਇਹ ਪਾਪ ਪੁੰਨ ਨੇ ਦੋਨਾਂ ਨੇ ਮਿਲ ਕੇ ਸ੍ਰਿਸ਼ਟੀ ਦੇ ਵਿੱਚ ਆਏ ਆ ਇਹ ਜੀਵ। ਪਾਪ ਪੁੰਨ ਦਾ ਮੇਲ ਹੋਇਆ ਤੇ ਜੀਵ ਸ੍ਰਿਸ਼ਟੀ ਤੇ ਆਏ। ਦੋਵੇਂ ਮਾਰ ਜਾਏ ਇਕਤ ਘਰ ਆਵੇ। ਜੇ ਦੋਨੇ ਮਰ ਜਾਣ, ਪਾਪ ਵੀ ਤੇ ਪੁੰਨ ਵੀ ਸਾਡੇ ਹਿਰਦੇ ਘਰ ਵਿੱਚੋਂ ਖਤਮ ਹੋ ਜਾਣ, ਵੀ ਆਹ ਕਰਾਂਗੇ ਤਾਂ ਪੁੰਨ ਲੱਗੂਗਾ ਤੇ ਆਹ ਹੋ ਗਿਆ ਤਾਂ ਪਾਪ ਲੱਗੂਗਾ, ਜੇ ਇਹ ਸਾਡੇ ਹਿਰਦੇ ਘਰ ਵਿੱਚੋਂ ਖਤਮ ਹੋ ਗਈ ਬਿਰਤੀ, ਫੇਰ ਮਹਾਰਾਜ ਕਹਿੰਦੇ ਦੋਵੇਂ ਮਾਰ ਜਾਏ ਇਕਤ ਘਰ ਆਵੇ। ਦੋਨਾਂ ਨੂੰ ਮਾਰ ਦੇ, ਇੱਕ ਘਰ ਵਿੱਚ ਟਿਕ ਜਾ। ਗੁਰਮਤਿ ਸਹਿਜ ਸਮਾਵਣਿਆ। ਬਸ ਗੁਰੂ ਦੀ ਮੱਤ ਲੈ ਲੈ ਤੇ ਸਹਿਜੇ ਸਹਿਜੇ ਹੀ ਸਮਾ ਜਾਏਗਾ ਭਾਈ ਗੁਰੂ ਦੇ ਚਰਨਾਂ ਵਿੱਚ ਜੀਂਦੇ ਜੀ। ਮੈਂ ਵਾਰ-ਵਾਰ ਇਹ ਗੱਲ ਤਾਂ ਕਹਿੰਦਾ ਕਿਉਂਕਿ ਲੋਕਾਂ ਦੇ ਮਨ ਵਿੱਚ ਇਹੀ ਗੱਲ ਟਿਕੀ ਹੋਈ ਆ ਵੀ ਮਰਨ ਤੋਂ ਬਾਅਦ ਜੀਵ ਆਤਮਾ ਨੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਸਮਾਉਣਾ। ਨਾ ਨਾ ਜੀ, ਜੀਂਦੇ ਜੀ ਸਮਾਉਣਾ ਗੁਰੂ ਦੇ ਚਰਨਾਂ ਵਿੱਚ। ਸਾਡਾ ਮਨ ਜੁੜਿਆ ਰਹੇ ਪ੍ਰਭੂ ਪਰਮਾਤਮਾ ਦੇ ਨਾਲ, ਗੁਰੂ ਦੇ ਨਾਮ ਨਾਲ ਜੁੜਿਆ ਰਹੇ, ਗੁਰੂ ਦੇ ਸਿਧਾਂਤ ਤੇ ਚੱਲਦਾ ਰਹੇ। ਜੀਂਦੇ ਜੀ ਘੁਲਣਾ ਮਿਲਣਾ ਗੁਰੂ ਸਾਹਿਬ ਦੇ ਚਰਨਾਂ ਵਿੱਚ, ਇੱਕ ਮਿੱਕ ਹੋਣਾ ਗੁਰੂ ਦੇ ਨਾਲ। ਬਾਅਦ 'ਚ ਨਹੀਂ, ਬਾਅਦ 'ਚ ਤਾਂ ਮਹਾਰਾਜ ਕਹਿੰਦੇ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਬਾਅਦ 'ਚ ਤਾਂ ਕੀ ਪਤਾ ਰੂਹਾਂ ਦਾ ਕਿੱਥੇ ਜਾ ਕੇ ਸਮਾਉਂਦੀਆਂ ਨੇ। ਗੁਰੂ ਨਾਨਕ ਸਾਹਿਬ ਨੇ ਗੁਰਬਾਣੀ 'ਚ ਲਿਖੀ ਆ ਗੱਲ ਇਹ ਵੀ ਇਹ ਨਹੀਂ ਪਤਾ ਕੋਈ ਇਹ ਰੂਹਾਂ ਕਿੱਥੇ ਜਾ ਕੇ ਸਮਾਉਂਦੀਆਂ ਨੇ। ਇਹ ਤਾਂ ਗੱਲਾਂ ਕਰਨ ਵਾਲੇ ਬਥੇਰੇ ਨੇ ਵੀ ਫਲਾਣੇ ਜੂਨ 'ਚ ਪੈ ਗਿਆ ਜੀ ਜਾ ਕੇ, ਉਹ ਪਹਿਲਾਂ ਆਹ ਜੂਨ ਦੇ ਵਿੱਚ ਸੀਗਾ ਜੀ। ਇਹ ਸੁਣਨ ਨੂੰ ਮਿਲ ਜਾਂਦੀਆਂ ਗੱਲਾਂ, ਜਾਣਕਾਰੀ ਵਾਸਤੇ ਸੁਣਨੀਆਂ ਪੈਂਦੀਆਂ ਨਾ। ਗੁਰੂ ਨਾਨਕ ਸਾਹਿਬ ਦੇ ਆਖੇ ਲੱਗੋ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ ਰੂਹਾਂ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀਆਂ, ਸਾਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਉਹ ਆਪ ਹੀ ਜਾਣਦਾ ਅਕਾਲ ਪੁਰਖ ਵਾਹਿਗੁਰੂ। ਸਤਿਗੁਰੂ ਇੱਥੇ ਵੀ ਇਹੀ ਗੱਲ ਸਮਝਾਉਣਾ ਕਹਿੰਦੇ ਕਰਦੇ ਨੇ। ਮਹਾਰਾਜ ਕਹਿੰਦੇ ਨੇ ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਇਸ ਕਾਇਆ ਦੇ ਅੰਦਰ ਪਾਪ ਤੇ ਪੁੰਨ ਦੋਏ ਭਾਈ ਐ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਇਹ ਦੋਨੇ ਇਕੱਠੇ ਹੋ ਗਏ ਤੇ ਸ੍ਰਿਸ਼ਟੀ ਤੇ ਆਉਣਾ ਪਿਆ ਜੀਵ ਨੂੰ। ਜੇ ਦੋਵਾਂ ਨੂੰ ਮਾਰਦੇ, ਮਹਾਰਾਜ ਕਹਿੰਦੇ ਦੋਵੇਂ ਮਾਰ ਜਾਏ ਇੱਕ ਘਰ ਆਵੇ। ਗੁਰਮਤਿ ਸਹਿਜ ਸਮਾਵਣਿਆ। ਪਾਪ ਪੁੰਨ ਵਾਲੇ ਖਿਆਲ ਮਨ ਚੋਂ ਕੱਢ ਦੇ ਸੱਜਣਾ, ਬਸ ਸਹਿ ਸੁਭਾਏ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ।
ਘਰ ਹੀ ਮਾਹੇ ਦੂਜੇ ਭਾਏ ਅਨੇਰਾ। ਇਸ ਹਿਰਦੇ ਘਰ ਦੇ ਅੰਦਰ ਜਦੋਂ ਦੂਜੇ ਨਾਲ ਪਿਆਰ ਪਾਉਣਾ ਨਾ ਤੂੰ ਗੁਰੂ ਨੂੰ ਛੱਡ ਕੇ, ਫੇਰ ਹਨੇਰਾ ਛਾਉਂਦਾ ਇਹਦੇ ਅੰਦਰ, ਹਨੇਰਾ ਛਾ ਜਾਂਦਾ ਹਿਰਦੇ ਘਰ ਵਿੱਚ ਅਗਿਆਨਤਾ ਦਾ। ਚਾਨਣ ਹੋਵੇ ਛੋਡੇ ਹਉਮੈ ਮੇਰਾ। ਜਦੋਂ ਹਉਮੈ ਮੇਰ ਛੱਡਤੀ ਤੂੰ, ਉਦੋਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਹਿਰਦੇ ਘਰ ਵਿੱਚ ਚਾਨਣ ਹੋ ਜਾਣਾ। ਪ੍ਰਗਟ ਸ਼ਬਦ ਹੈ ਸੁਖ ਦਾਤਾ, ਅਨਦਿਨ ਨਾਮ ਧਿਆਵਣਿਆ। ਪ੍ਰਗਟ ਸ਼ਬਦ ਹੈ ਸੁਖ ਦਾਤਾ, ਇਹ ਸੁੱਖਾਂ ਦਾ ਦਾਤਾ ਹੈ ਸ਼ਬਦ। ਜਦੋਂ ਪ੍ਰਗਟ ਹੋ ਗਿਆ ਨਾ ਸਾਡੇ ਹਿਰਦੇ ਘਰ ਵਿੱਚ, ਉਦੋਂ ਸਾਡੇ ਮਨ ਨੂੰ ਸੁੱਖ ਮਿਲਣਾ। ਨਹੀਂ ਤਾਂ ਫਿਕਰਾਂ ਝੋਰਿਆਂ ਵਿੱਚ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਫਸਿਆ ਹੋਇਆ ਦੁਖੀ ਹੁੰਦਾ ਰਹਿੰਦਾ ਮਨ। ਪ੍ਰਗਟ ਸ਼ਬਦ ਹੈ ਸੁਖ ਦਾਤਾ, ਅਨਦਿਨ ਨਾਮ ਧਿਆਵਣਿਆ। ਹਰ ਰੋਜ਼ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣਾ ਕਰ ਭਾਈ। ਅੰਤਰ ਜੋਤ ਪ੍ਰਗਟ ਪਸਾਰਾ, ਅੰਤਰ ਜੋਤ ਪ੍ਰਗਟ ਪਸਾਰਾ। ਹਿਰਦੇ ਘਰ ਵਿੱਚ ਵੀ ਤੇਰੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਹੈ ਤੇ ਸਾਰਾ ਪਸਾਰਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੈ। ਅੰਤਰ ਜੋਤ ਪ੍ਰਗਟ ਪਸਾਰਾ, ਗੁਰ ਸਾਖੀ ਮਿਟਿਆ ਅੰਧਿਆਰਾ। ਜਦੋਂ ਗੁਰੂ ਦਾ ਸ਼ਬਦ ਪ੍ਰਗਟ ਹੁੰਦਾ ਨਾ, ਤੇਰੇ ਅੰਦਰ ਜੋਤ ਗੁਰੂ ਦੀ ਪ੍ਰਗਟ ਹੁੰਦੀ ਆ, ਉਹਦਾ ਪਸਾਰਾ ਹੁੰਦਾ ਗੁਰੂ ਦੇ ਗਿਆਨ ਦਾ ਹਿਰਦੇ ਘਰ ਵਿੱਚ, ਫਿਰ ਗੁਰੂ ਦੀ ਸਾਖੀ ਮਿਟਿਆ ਅੰਧਿਆਰਾ। ਗੁਰੂ ਤੋਂ ਸਿੱਖਿਆ ਲਈ ਤੇ ਉਹ ਅੰਧੇਰਪਨ ਸੀ ਜਿਹੜਾ ਅਗਿਆਨਤਾ ਵਾਲਾ, ਉਹ ਮਿਟ ਗਿਆ। ਗੁਰੂ ਤੋਂ ਸੋਝੀ ਆ ਗਈ ਜੀਵਨ ਜੀਣ ਦੀ। ਕਮਲ ਵਿਗਾਸ ਸਦਾ ਸੁਖ ਪਾਇਆ। ਫਿਰ ਕਮਲ ਦਾ ਫੁੱਲ ਜਿਵੇਂ ਖਿੜਦਾ ਨਾ, ਉਸ ਤਰ੍ਹਾਂ ਗੁਰੂ ਦੇ ਗਿਆਨ ਦਾ ਜਦੋਂ ਕਮਲ ਕੌਲ ਖਿੜ ਗਿਆ ਤੇਰੇ ਅੰਦਰ, ਖਿਲ ਗਿਆ ਕਹਿ ਲਓ, ਆਪਾਂ ਖਿੜ ਗਿਆ ਕਹਿੰਦੇ ਹਾਂ ਇਸ ਇਲਾਕੇ ਦੀ ਬੋਲੀ ਹੈ ਨਾ, ਫੁੱਲ ਖਿੜਿਆ ਕਹਿੰਦੇ ਹਾਂ। ਕਈ ਏਰੀਏ ਦੇ ਵਿੱਚ ਫੁੱਲ ਖਿਲਿਆ ਕਹਿੰਦੇ ਨੇ ਜ਼ਿਆਦਾ, ਤੇ ਫੁੱਲ ਖਿਲੇ, ਆਪਾਂ ਖਿੜੇ ਕਹਿੰਦੇ ਹਾਂ, ਫੁੱਲ ਖਿੜੇ। ਮਹਾਰਾਜ ਕਹਿੰਦੇ ਨੇ ਕਮਲ ਵਿਗਾਸ ਦਾ ਮਤਲਬ ਆ ਵੀ ਖਿੜ ਗਿਆ ਗੁਰੂ ਦੇ ਗਿਆਨ ਦਾ ਫੁੱਲ ਤੇਰੇ ਅੰਦਰ ਜਦੋਂ ਖਿੜਿਆ, ਸਦਾ ਸੁਖ ਪਾਇਆ, ਸਦਾ ਸੁੱਖ ਪ੍ਰਾਪਤ ਹੋ ਗਿਆ। ਜੋਤੀ ਜੋਤ ਮਿਲਾਵਣਿਆ। ਫਿਰ ਇਹ ਜੋਤੀ ਜੋਤ ਇੱਕ ਹੋ ਜਾਂਦਾ, ਇੱਕ ਮਿੱਕ ਹੋ ਜਾਂਦੇ ਗੁਰੂ ਤੇ ਗੁਰੂ ਦਾ ਸਿੱਖ।
ਅੰਦਰ ਮਹਿਲ ਰਤਨੀ ਭਰੇ ਭੰਡਾਰਾ। ਤੇਰੇ ਹਿਰਦੇ ਘਰ ਵਿੱਚ ਮਹਿਲ ਨੇ ਜਿਹੜੇ ਰਤਨਾਂ ਦੇ ਭੰਡਾਰ ਭਰੇ ਪਏ ਨੇ, ਜੇ ਤੂੰ ਖੋਲ੍ਹੇ ਤਾਂ ਤਾਂ ਹੀ ਆ ਨਾ, ਗੁਰੂ ਦੇ ਗਿਆਨ ਦੀ ਚਾਬੀ ਲੱਗਣੀ ਆ ਉਹਨੂੰ, ਉਸ ਭੰਡਾਰੇ ਨੂੰ। ਅੰਦਰ ਮਹਿਲ ਰਤਨੀ ਭਰੇ ਭੰਡਾਰਾ ਪਏ ਨੇ, ਪਰ ਚਾਬੀ ਕਿਹੜੀ ਨਾਲ ਖੋਲ੍ਹਣੇ? ਗੁਰੂ ਦੇ ਗਿਆਨ ਦੀ ਚਾਬੀ ਲਾਉਣੀ ਪੈਣੀ ਆ, ਤਾਂ ਖੁੱਲ੍ਹਣਾ ਉਹ ਭੰਡਾਰਾ। ਅੰਦਰ ਮਹਿਲ ਰਤਨੀ ਭਰੇ ਭੰਡਾਰਾ, ਗੁਰਮੁਖ ਪਾਏ ਨਾਮ ਅਪਾਰਾ। ਉਹ ਗੁਰਮੁਖ ਪ੍ਰਾਪਤ ਕਰਦੇ ਨੇ ਉਹ ਖਜ਼ਾਨਾ। ਗੁਰੂ ਦੇ ਗਿਆਨ ਦੀ ਚਾਬੀ ਲਾਉਂਦੇ ਨੇ ਜਦੋਂ, ਉਹ ਗੁਰਮੁਖ ਪਿਆਰੇ ਨੇ ਜਿਹੜੇ, ਉਹ ਅੰਦਰੋਂ ਖਜ਼ਾਨਾ ਪ੍ਰਾਪਤ ਕਰ ਲੈਂਦੇ ਨੇ ਪ੍ਰਭੂ ਪਰਮਾਤਮਾ ਦੇ ਨਾਮ ਵਾਲਾ। ਗੁਰਮੁਖ ਬਣ ਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਉਹ ਗੁਰਮੁਖੀ ਇਹਦਾ ਵਣਜ ਕਰਦੇ ਨੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਖਜ਼ਾਨੇ ਦਾ, ਖਜ਼ਾਨੇ ਦੀ ਵਰਤੋਂ ਗੁਰਮੁਖ ਪਿਆਰੇ ਹੀ ਕਰਦੇ ਨੇ। ਗੁਰਮੁਖ ਬਣ ਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਪ੍ਰਭੂ ਪਰਮਾਤਮਾ ਦੇ ਨਾਮ ਦਾ ਲਾਹਾ ਸਦਾ ਹੀ ਲੈਂਦੇ ਰਹਿੰਦੇ ਨੇ ਗੁਰਮੁਖ ਪਿਆਰੇ, ਬੀਬੀ ਆ ਚਾਹੇ ਭਾਈ ਆ ਭਾਈ। ਗੁਰਮੁਖ ਲਫ਼ਜ਼ ਸਾਂਝਾ ਹੈ, ਖਾਲਸਾ ਵੀ ਲਫ਼ਜ਼ ਸਾਂਝਾ ਹੈ। ਇਉਂ ਨਹੀਂ ਹੈ ਵੀ ਭਾਈ ਖਾਲਸਾ ਤੇ ਭੈਣ ਖਾਲਸੀ ਹੈ ਨਾ। ਖਾਲਸਾ ਲਫ਼ਜ਼ ਸਾਂਝਾ ਜੀ, ਸਰੀਰ ਕਰਕੇ ਭੈਣ ਆ ਚਾਹੇ ਭਾਈ ਆ। ਗੁਰਮੁਖ ਬਣ ਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਆਪੇ ਬਥ ਰਾਖੇ ਆਪੇ ਦੇ, ਗੁਰਮੁਖ ਬਣ ਜੇ ਕੇਈ ਕੇ। ਵਾਹਿਗੁਰੂ। ਆਪੇ ਬਥ ਵਸਤੂ ਰਾਖੇ ਆਪੇ ਦੇ, ਆਪ ਹੀ ਉਹ ਸੰਭਾਲ ਕੇ ਰੱਖਦਾ, ਉਹਦੇ ਪਾਸ ਹੀ ਹੈ ਤੇ ਆਪੇ ਹੀ ਦੇ ਰਿਹਾ ਕਿਰਪਾ ਕਰਕੇ। ਪਰ ਆਪਾਂ ਆਪਣੇ ਆਪ 'ਤੇ ਕਿਰਪਾ ਕਰਕੇ ਦਾਤ ਲੈ ਲਈਏ, ਕਿਉਂਕਿ ਵਰਤਾਉਣ ਵਾਲਾ ਤਾਂ ਵਰਤਾਈ ਜਾ ਰਿਹਾ। ਹੁਣ ਦਰਬਾਰ ਸਾਹਿਬ ਵਿੱਚ ਸੰਗਤ ਬੈਠੀ ਹੁੰਦੀ ਹੈ ਤੇ ਭਾਈ ਸਾਹਿਬ ਪ੍ਰਸ਼ਾਦ ਵਰਤਾਉਂਦੇ ਨੇ, ਤੇ ਭਾਈ ਜਿਹੜਾ ਹੱਥ ਖੋਲ੍ਹ ਲੈਂਦਾ ਉਹਦੇ ਪ੍ਰਸ਼ਾਦ ਬੁੱਕ 'ਚ ਪੈ ਜਾਂਦਾ, ਜਿਹੜਾ ਨਹੀਂ ਖੋਲ੍ਹਦਾ ਕੱਛਾਂ 'ਚ ਲਈ ਬੈਠਾ ਤੇ ਫਿਰ ਉਹਦੇ ਤਾਂ ਨਹੀਂ ਮਿਲਣਾ। ਉਹ ਤਾਂ ਫੇਰ ਵੀ ਕੋਸ਼ਿਸ਼ ਕਰਦਾ ਵੀ ਲਓ ਭਾਈ ਪ੍ਰਸ਼ਾਦ ਲਓ, ਪਰ ਫੇਰ ਵੀ ਜਦੋਂ ਨਹੀਂ ਵੀ ਤੇਰਾ ਮਨ ਮੰਨਦਾ, ਨਹੀਂ ਇਰਾਦਾ ਤੇਰਾ, ਫੇਰ ਨਹੀਂ ਤੂੰ ਪ੍ਰਾਪਤ ਕਰ ਸਕਦਾ। ਪਰ ਆਪਣੇ ਇਰਾਦੇ ਨੂੰ ਕਾਇਮ ਕਰ ਵੀ ਮੈਂ ਗੁਰੂ ਤੋਂ ਦਾਤ ਲੈਣੀ ਆ। ਗੁਰੂ ਤਾਂ ਦਾਤਾਂ ਬਖਸ਼ ਰਿਹਾ।
ਉਹ ਤਾਂ ਨਾਮ ਦੇ ਭੰਡਾਰੇ ਵੰਡੀ ਜਾ ਰਿਹਾ, ਗੁਰਮਤਿ ਦੀਆਂ ਦਾਤਾਂ ਦੇ ਰਿਹਾ, ਪਰ ਆਪਾਂ ਆਪਣੇ ਆਪ 'ਤੇ ਕਿਰਪਾ ਕਰਕੇ ਇਹ ਦਾਤ ਪ੍ਰਾਪਤ ਕਰੀਏ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਗੁਰਮੁਖ ਪਾਏ ਨਾਮ ਅਪਾਰਾ, ਗੁਰਮੁਖ ਬਣ ਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਇਹ ਫਿਰ ਨਾਮ ਦਾ ਲਾਹਾ ਭਾਈ ਗੁਰਮੁਖ ਪਿਆਰੇ ਪ੍ਰਾਪਤ ਕਰਦੇ ਨੇ। ਆਪੇ ਬਸ ਰਾਖੇ ਆਪੇ ਦੇ, ਗੁਰਮੁਖ ਬਣ ਜੇ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਹੁਣ ਆਪਣੇ ਆਪ ਤੇ ਕਿਰਪਾ ਕਰਕੇ ਮਨ ਵਿੱਚ ਵਸਾ ਲਾ ਗੁਰੂ ਦੇ ਗਿਆਨ ਨੂੰ ਭਾਈ, ਗੁਰੂ ਦੇ ਨਾਮ ਨੂੰ। ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਤੇਰੀ ਵਾਰੀ ਹੈ। ਐਵੇਂ ਨਾ ਆਪਣਾ ਜੀਵਨ ਅਜਾਈਂ ਗਵਾ, ਗੁਰੂ ਦੇ ਚਰਨੀ ਲੱਗ ਜਾ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਅਗਲਾ ਸ਼ਬਦ ਮਹਾਰਾਜ ਕਹਿੰਦੇ ਨੇ, ਮਾਝ ਮਹੱਲਾ ਤੀਜਾ, ਹਰ ਆਪੇ।